ਸਰ, ਕੀ ਨਾਮ ਹੈ?
ਮੇਰਾ ਨਾਮ ਰਜੇਸ਼ ਰਮਪਾਲ ਹੈ, ਪ੍ਰਧਾਨ ਰਜੇਸ਼ ਰਮਪਾਲ, ਚਿੰਤਪੁਰਨੀ ਲੰਗਰ ਕਮੇਟੀ ਰਹੀ ਹੈ।
ਅੱਜ ਝੰਡੇ ਦੀ ਰਸਮ ਹੈਗੀ ਹੈ, ਕੀ ਕੀ ਪੂਰਾ ਪ੍ਰੋਗਰਾਮ ਹੈਗਾ, ਥੋੜਾ ਜਾਣਕਾਰੀ।
ਇਹ ਵੇਖੋ ਜੀ, ਇਹ ਜਿਹੜਾ ਮਹਾਮਾਈ ਦਾ ਸਾਲਾਨਾ ਝੰਡਾ ਨਾ, ਇਹ ਸਾਡਾ ਇਹ ਨਾ ਪ੍ਰੋਗਰਾਮ ਹੁੰਦਾ ਚਿੰਤਪੁਰਨੀ ਮਹਾਮਾਈ ਦੀ ਕਿਰਪਾ ਨਾਲ। ਅੱਜ ਸਾਡਾ ਜਿਹੜਾ ਇਹ ਮੰਦਿਰ ਰਾਮਵਾਲਾ ਤੋਂ ਚੱਲ ਕੇ ਅਸੀਂ ਇੱਥੋਂ ਆਪਣਾ ਆਰੇ ਵਾਲੀ ਗਲੀ, ਕਾਲਜ ਦਾ ਬੈਕ ਸਾਈਡ, ਹਾਂਜੀ।
ਦੇ ਵਿੱਚ ਜਾਓਗੇ?
ਹਾਂਜੀ, ਮਤਲਬ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਘਰ ਸਟੇ ਆ, ਮਹਾਮਾਈ ਦਾ ਝੰਡਾ ਤੇ ਮਹਾਮਾਈ ਦੀ ਜੋਤ ਲੈ ਕੇ ਉਹਨਾਂ ਦੇ ਘਰ ਤੇ ਜਾਣਾ ਤੇ ਜੋ ਉਹਨਾਂ ਦੀਆਂ ਇੱਛਾਵਾਂ, ਜੋ ਉਹਨਾਂ ਦੀਆਂ ਮਨੋਕਾਮਨਾ, ਉਹ ਜੋਤ ਦੇ ਅੱਗੇ ਪੂਰੀਆਂ ਕਰਾਉਂਦੇ ਆ ਤੇ ਅਸੀਂ ਉਹਨਾਂ ਦੀਆਂ ਇੱਛਾਵਾਂ ਜਿਹੜੀਆਂ ਮਹਾਮਾਈ ਚਿੰਤਪੁਰਨੀ ਤੇ ਝੰਡਾ ਚੜ੍ਹਾ ਕੇ ਸਾਉਣ ਦੀ ਅਸ਼ਟਮੀ ਵਾਲੇ ਦਿਨ ਉੱਥੇ ਅਸੀਂ ਉਹਨਾਂ ਦੀਆਂ ਸਭ
ਕਦੋਂ ਦਾ ਮੇਲਾ ਹੈਗਾ ਜੀ? ਅਸ਼ਟਮੀ ਕਦੋਂ ਹੈਗੀ, ਥੋੜਾ ਹਿਸਾਬ।
ਇਹ ਮੇਲਾ ਅਸੀਂ ਜਿਹੜਾ ਸਾਡਾ ਲੰਗਰ ਹੈ, ਇਹ 8 ਤਰੀਕ ਨੂੰ ਇੱਥੇ ਰਵਾਨਾ ਹੋਣਾ ਜੀ ਤੇ ਜਿਹੜੀ ਅਸ਼ਟਮੀ ਹੈ ਉਹ 13 ਤਰੀਕ ਦੀ ਆ ਤੇ 6 ਦਿਨ ਮਹਾਮਾਈ ਚਿੰਤਪੁਰਨੀ ਦੇ ਦੁਆਰੇ ਅਸੀਂ ਆਪਣੀ 20 ਮਰਲੇ ਜਗ੍ਹਾ ਲੈ ਕੇ ਉੱਥੇ ਸਰਾਂ ਬਣਾਈ ਸਾਰੇ ਏਰੀਏ ਦੇ ਸਹਿਯੋਗ ਦੇ ਨਾਲ। ਬਾਹਰੋਂ NRI ਭਰਾਵਾਂ ਦਾ ਬਹੁਤ ਜ਼ਿਆਦਾ ਸਹਿਯੋਗ ਆਇਆ ਵਾ। ਹੁਣ ਵੀ ਜਦੋਂ ਅਸੀਂ ਲੰਗਰ ਲਾਉਂਦੇ ਆ, NRI ਭਰਾ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਆ। ਹੁਣ ਵੀ ਅਸੀਂ ਉਹਨਾਂ ਕੋਲ ਉਹੀ ਉਮੀਦ ਕਰਦੇ ਆ ਕਿ ਸਾਰੇ ਭਰਾ ਸਾਨੂੰ ਰਲ ਮਿਲ ਕੇ ਸਹਿਯੋਗ ਦੇਣ, ਅਸੀਂ ਅੱਗੇ ਉੱਥੇ ਗਾਂਹ ਜਿਹੜੀ ਚਾਹੁੰਦੀ ਕਾਰਵਾਈ ਆ ਉਹ ਪੂਰੀ ਕਰ ਛੱਡੀਏ। ਤੇ ਜਿਹੜੀ ਆ ਅਸੀਂ ਸਾਡੀ ਜਗ੍ਹਾ ਲਈ ਸਰਾਂ ਦੀ ਸਾਡੇ ਨਾਂ ਦੀ ਗੱਲ ਸੀ, ਉਹ ਸਾਡਾ ਸਾਰਾ ਨਾਂ ਦਾ ਮਤਲਬ ਪ੍ਰੋਸੀਜਰ ਸਾਰਾ ਕੰਪਲੀਟ ਹੋ ਗਿਆ। ਹੁਣ ਅਸੀਂ ਅੱਗੇ ਆਪਣੇ ਕਮਰਿਆਂ ਦੀ ਤਿਆਰੀ ਕਰਨੀ ਹੈ।
ਸੰਗਤ ਦਾ ਉਤਸ਼ਾਹ ਕਿੱਦਾਂ ਦਾ ਹੈਗਾ ਅੱਜ, ਕਿਉਂਕਿ ਬੜਾ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਔਰ ਬੜੇ ਕਹਿ ਸਕਦੇ ਜਸ਼ਨ ਦੇ ਮਾਹੌਲ ਦੇ ਵਿੱਚ ਜਿਹੜਾ ਹੈਗਾ ਇਹ।
ਮੈਂ ਕਿਹਾ ਸੰਗਤ ਦਾ ਤੇ ਬਹੁਤ ਜ਼ਿਆਦਾ ਸਹਿਯੋਗ ਆ। ਸਾਡੀ ਕਮੇਟੀ ਇੰਨੀ ਮਿਹਨਤ ਕਰਦੀ ਆ। ਸਾਡੇ ਆਪਣਾ ਕਾਲੀ ਭਗਤ ਜੀ ਲੋਕਾਂ ਦੇ ਘਰ ਘਰ ਮਹਾਮਾਈ ਦੇ ਜੋਤ ਦਾ ਪ੍ਰਕਾਸ਼ ਕਰਕੇ ਗੁਣਗਾਨ ਕਰਦੇ ਆ। ਸਾਡੇ ਵੀਰਾ ਭਗਤ ਜੀ ਬਹੁਤ ਵਧੀਆ ਸਾਨੂੰ ਸਹਿਯੋਗ ਦਿੰਦੇ ਆ। ਸਾਡੇ ਕਿੰਦਾ ਭਗਤ ਜੀ ਆ, ਬਹੁਤ ਜ਼ਿਆਦਾ ਸਹਿਯੋਗ ਕਰਦੇ ਆ। ਸਾਡੇ ਸ਼ੁਭਮ ਜੀ ਆ, ਸਾਰੇ ਵੇਲੇ ਸਾਡੇ ਨਾਲ, ਸਾਡੇ ਜੋ ਆਪਣੇ ਮਹਾਂ ਭਗਤ ਸਾਡੇ ਬਹੁਤ ਜ਼ਿਆਦਾ ਸਹਿਯੋਗ ਕਰਦੇ ਆ। ਘਰ ਘਰ ਜਾ ਕੇ ਸਾਨੂੰ ਇੰਨਾ ਇੰਨਾ ਸਹਿਯੋਗ ਮਿਲਦਾ, ਹਰ ਸਾਲ ਸਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ, ਆਪਣੇ ਆਪ ਹੀ ਇਹ ਤਿਆਰੀ ਕਰ ਲੈਂਦੇ ਆ। ਬਸ ਜੀ, ਤੇ ਬਸ ਉੱਥੇ ਮਹਾਮਾਈ ਦੇ ਦਰ ਤੇ ਜਾ ਕੇ ਇਹਨਾਂ ਨੇ ਜੋ ਕਰਨਾ, ਇਹਨਾਂ ਨੇ ਹੀ ਸਾਰਾ ਕੁਝ ਕਰਨਾ। ਅਸੀਂ ਤੇ ਬਸ ਇਦਾਂ ਹੀ ਨਾਲ ਨਾਲ ਚੱਲ ਗਏ ਇਹਨਾਂ ਦੇ ਸਹਿਯੋਗ ਨਾਲ।